ਫ੍ਰੀ ਸ਼ੇਅਰਿੰਗ ਤੇ ਕਮੈਂਟ ਤੇ ਤੁਹਾਨੂੰ ਦੇਣ ਜਾ ਰਹੇ ਘੜੀ ਬਿਲਕੁਲ ਤੇ ਬਿਲਕੁਲ ਫ੍ਰੀ। ਤੁਸੀਂ ਜੈਨ ਮੋਬਾਈਲ ਟੈਲੀਕਾਮ ਤੇ ਵਿਜ਼ਿਟ ਕਰੋ ਤੇ ਆਪਣੀ ਘੜੀ ਲੈ ਕੇ ਜਾਓ ਬਿਲਕੁਲ ਤੇ ਬਿਲਕੁਲ ਫ੍ਰੀ। ਲਓ ਜੀ, ਜੈਨ ਮੋਬਾਈਲ ਟੈਲੀਕਾਮ ਤੇ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਬਹੁਤ ਹੀ ਵਧੀਆ ਆਫਰ ਲੈ ਕੇ ਆਏ ਹਾਂ ਰਕਸ਼ਾ ਬੰਧਨ ਤੇ। ਤੁਸੀਂ ਕੀ ਕਰਨਾ ਹੈ, ਇੱਕ 1200 ਰੁਪਏ ਦੀ ਵਾਚ ਖਰੀਦਣੀ ਹੈ ਸਾਡੇ ਕੋਲੋਂ। ਬਾਈ 1 ਬਾਈ ਗੈਟ ਬਿਲਕੁਲ ਤੇ ਬਿਲਕੁਲ ਫ੍ਰੀ ਸਕੀਮ ਚੱਲ ਰਹੀ ਹੈ। 1200 ਰੁਪਏ ਦੀ ਵਾਚ ਖਰੀਦੋ ਤੇ ਇੱਕ ਵਧੀਆ ਜਿਹਾ ਕਮੈਂਟ ਤੇ ਸਾਡੀ ਵੀਡੀਓ ਨੂੰ, ਚੱਲਦੀ ਵੀਡੀਓ ਨੂੰ ਸਾਨੂੰ ਸ਼ੇਅਰ ਕਰੋ ਤੇ ਤੁਸੀਂ ਇੱਕ ਨਾਲ ਇੱਕ ਵਾਚ ਬਿਲਕੁਲ ਤੇ ਬਿਲਕੁਲ ਫ੍ਰੀ ਲੈ ਕੇ ਜਾਓ। ਆਹ ਵਾਚ ਬਿਲਕੁਲ 1200 ਰੁਪਏ ਦੀ ਹੈ। ਆਹ ਵਾਚ ਸਾਡੇ ਕੋਲ ਪਊਗੀ ਤੁਹਾਨੂੰ 1000 ਰੁਪਏ ਦੀ, ਇੱਕ ਨਾਲ ਇੱਕ ਵਾਚ ਬਿਲਕੁਲ ਤੇ ਬਿਲਕੁਲ ਫ੍ਰੀ। ਉਸ ਤੋਂ ਬਾਅਦ ਸਾਡੇ ਕੋਲ ਵਾਚਾਂ ਤੇ ਹੋਰ ਵੀ ਆਫਰ ਚੱਲ ਰਹੀਆਂ ਨੇ। T900 ਬਹੁਤ ਵਧੀਆ ਵਾਚ ਹੈ ਲੇਡੀਜ਼ ਲਈ ਤੇ ਇਹ ਤੁਹਾਨੂੰ ਵਾਚ ਤੇ ਬਹੁਤ ਸਿਰਫ ਤੇ ਸਿਰਫ ਮਿਲੂਗੀ 800 ਰੁਪਏ ਦੀ। SQ new mini ਆਈ ਹੈ। ਉਸ ਤੋਂ ਬਾਅਦ ਘੱਟ ਰੇਟ ਵਿੱਚ ਬਿਲਕੁਲ ਤੇ ਬਿਲਕੁਲ ਐ ਲਾ ਲਓ ਵੀ ਤੁਹਾਨੂੰ ਬਹੁਤ ਹੀ ਸਸਤੇ ਰੇਟ ਵਿੱਚ ਮਿਲੂਗੀ, ਸਿਰਫ ਤੇ ਸਿਰਫ 400 ਰੁਪਏ 'ਚ। ਜਲਦੀ ਜਲਦੀ ਵਿਜ਼ਿਟ ਕਰੋ। 16, 17, 18, 19, 20, 5 ਦਿਨਾਂ ਦੀ ਇਹ ਆਫਰ ਹੈ। ਜਲਦੀ ਜਲਦੀ ਵਿਜ਼ਿਟ ਕਰੋ। ਉਸ ਤੋਂ ਬਾਅਦ ਆਪਣੇ ਕੋਲ 500 ਰੁਪਏ ਦੀ ਵਾਚ ਆ ਗਈ, T900, T900 ultra active 2 watch ਆ ਗਈ 1000 ਰੁਪਏ ਦੀ ਰੇਂਜ ਵਿੱਚ। ਪਹਿਲਾਂ 2000 ਰੁਪਏ, 1500 ਰੁਪਏ ਦੀ ਰੇਂਜ ਸੀਗੀ। ਉਸ ਤੋਂ ਬਾਅਦ ਸੀਰੀਜ਼ 8 ਉਹ ਵਾਚ ਆ ਗਈ, ਜਿਹਦਾ ਰੇਟ ਸੀਗਾ 1800 ਤੋਂ 1900 ਰੁਪਏ, ਉਹਦਾ ਰੇਟ ਵੀ ਘਟਾ ਕੇ 1200 ਰੁਪਏ ਕਰਤਾ। ਉਸ ਤੋਂ ਬਾਅਦ ਆਪਣੇ ਕੋਲ ਗੋਲਡਨ ਵਾਚ ਆ ਗਈ ਜੀ, ਜਿਹਦਾ ਰੇਟ 2000 ਰੁਪਏ ਮਾਰਕੀਟ ਚੱਲ ਰਿਹਾ। ਇਹ ਸਿਰਫ ਤੇ ਸਿਰਫ ਤੁਹਾਨੂੰ ਰੱਖੜੀ ਰਕਸ਼ਾ ਬੰਧਨ ਆਫਰ ਤੇ ਮਿਲ ਪਊਗੀ ਬਿਲਕੁਲ ਤੇ ਬਿਲਕੁਲ 1000 ਰੁਪਏ ਦੀ। ਮੈਕਸ ਵਾਚ ਅਲਟਰਾ ਆ ਗਈ, HW969 ਆ ਗਈ, GS9 Pro Max watch ਆ ਗਈ, DT number 1 ਜਿਹੜੀ ਬਹੁਤ ਹੀ ਮਸ਼ਹੂਰ ਵਾਚ ਹੈ, ਜਿਹੜੀ ਪੂਰੇ ਪੰਜਾਬ ਵਿੱਚ ਵਾਚ ਨਹੀਂ ਮਿਲਦੀ, ਉਹ ਵੀ ਤੁਹਾਨੂੰ ਆਫਰ ਤੇ ਆਫਰ ਮਿਲੂਗੀ। HK 11 series ਆ ਗਈ, HK9 ਆ ਗਈ, JW9 Pro Max ਆ ਗਈ ਵਾਚ, 7 ਸਟੈਪ ਵਾਚ ਆ ਗਈ। ਉਸ ਤੋਂ ਇਲਾਵਾ ਤੁਸੀਂ ਲਾ ਲਓ ਆਪਣੇ ਕੋਲ ਸੀਰੀਜ਼ 9 ਵਾਚ ਆ ਗਈ, ਸੀਰੀਜ਼ 9 ਆ ਗਈ, U&I ਦੀ ਵਾਚ ਆ ਗਈ। ਹਰ ਇੱਕ ਵਾਚ ਤੇ ਆਫਰ ਹੈ। ਜਲਦੀ ਜਲਦੀ ਵਿਜ਼ਿਟ ਕਰੋ ਜੈਨ ਮੋਬਾਈਲ ਟੈਲੀਕਾਮ ਤੇ, ਆਫਰ ਲਓ। ਤੇ ਜਿਹੜਾ ਜਿਹੜਾ ਆਪਣੇ ਕੋਲ ਆਫਰ ਚੱਲ ਰਿਹਾ ਹੈ, ਬਾਈ 1 ਬਾਈ ਗੈਟ ਬਿਲਕੁਲ ਫ੍ਰੀ 1200 ਰੁਪਏ ਚ ਇੱਕ।